ਹਰ ਸ਼ਹਿਰ ਦੇ ਵਿੱਚ ਇੱਕ ਚੌਂਕ ਹੁੰਦਾ ਜਿਹਨੂੰ ਲੇਬਰ ਚੌਂਕ ਕਿਹਾ ਜਾਂਦਾ। ਉੱਥੋਂ ਸਵੇਰੋ ਸਵੇਰ ਚੌਂਕ ਦੇ ਵਿੱਚ ਲੋਕ ਵਿਚਾਰੇ ਪਿੰਡਾਂ ਚੋਂ, ਸ਼ਹਿਰਾਂ ਚੋਂ ਬੇਵਸ ਜਿਹੜੇ ਨੇ, ਉਹ ਆ ਜਾਂਦੇ ਨੇ, ਉਡੀਕਦੇ ਰਹਿੰਦੇ ਨੇ ਕਿ ਸਾਨੂੰ ਕਦੋਂ ਕੋਈ ਆਵਾਜ਼ ਮਾਰੇਗਾ ਤੇ ਕੰਮ ਲਿਆ ਜਾਏਗਾ। ਇੱਕ ਮਾਡਰਨ ਇੰਡੀਆ ਦੇ ਵਿੱਚ ਵੀ ਇਸ ਕਿਸਮ ਦੇ ਹਾਲਾਤ ਅੱਜ ਦੇ ਦਿਨ ਵੀ ਹੈ। ਇਸ ਗੱਲ ਕਾਰਨ ਉਹਨਾਂ ਨੇ ਉਹਨਾਂ ਨੂੰ ਇੱਕ ਇੱਜ਼ਤ ਵੀ ਦਿੱਤੀ, ਮਾਣ ਵੀ ਦਿੱਤਾ ਕਿ ਤੁਸੀਂ ਆਪਣਾ ਹੱਕ ਮੰਗ ਸਕਦੇ ਹੋ। ਰਾਈਟ ਟੂ ਵਰਕ ਪਹਿਲੀ ਦਫਾ ਇਹ ਕਨਸੀਵ ਕੀਤਾ ਗਿਆ ਸੀ ਦੋ ਹਜ਼ਾਰ ਪੰਜ ਦੇ ਵਿੱਚ ਤੇ ਦੋ ਹਜ਼ਾਰ ਛੇ ਦੇ ਵਿੱਚ ਇਹ ਇੰਪਲੀਮੈਂਟ ਕੀਤਾ। ਸੋ ਤਕਰੀਬਨ ਵੀਹ ਸਾਲ, ਆਹ ਨਵੇਂ ਸਾਲ ਦੇ ਵਿੱਚ ਦਿਨ ਦੋ ਤਿੰਨ ਰਹਿ ਗਏ ਨੇ, ਸੋ ਤਕਰੀਬਨ ਅੱਜ ਤੋਂ ਵੀਹ ਸਾਲ ਪਹਿਲੇ ਯੂਪੀਏ ਨੇ under the chairmanship of Sonia Gandhi ji and under the prime ministership of Doctor Manmohan Singh ji ਇਹ ਇੱਕ ਰਾਈਟ ਟੂ ਵਰਕ, ਜਿਹਦੇ ਵਿੱਚ ਅਸੀਂ ਰਾਈਟ ਟੂ ਐਜੂਕੇਸ਼ਨ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਉਹਦੇ ਵਿੱਚ ਰਾਈਟ ਟੂ ਵਰਕ ਇੱਕ ਬਹੁਤ ਵੱਡਾ ਕਨਸਟੀਟਿਊਸ਼ਨਲ ਹੱਕ ਸੀ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਤਕਰੀਬਨ ਸੌ ਦਿਨ ਤੁਸੀਂ ਕੰਮ ਮੰਗ ਸਕਦੇ ਹੋ, ਐਜ਼ ਅ ਰਾਈਟ ਕੰਮ ਦੇਣਾ ਪਏਗਾ ਸੈਂਟਰਲ ਗਵਰਨਮੈਂਟ। ਜੇ ਨਹੀਂ ਦੇ ਸਕਣਗੇ ਤੇ ਉਹਨਾਂ ਦੀਆਂ ਵੇਜਸ ਉਹਨਾਂ ਦੇ ਅਕਾਊਂਟ ਵਿੱਚ ਪੈਣਗੀਆਂ। ਇੱਕ ਮਿਨੀਮਮ ਵੇਜ ਰੱਖ ਲਈ ਜਿਹੜੀ ਤਕਰੀਬਨ ਅੱਜ ਦੇ ਦਿਨ ਤਿੰਨ ਸੌ ਰੁਪਇਆ ਹੈ ਕਿ ਸੌ ਦਿਨ ਅਸੀਂ ਹੱਕ ਦਾਂਗੇ, ਸੋ that ਦੋ ਵਕਤ ਦੀ ਰੋਟੀ ਮਿਨੀਮਮ ਅਸੀਂ ਦੇ ਸਕੀਏ। ਰਾਈਟ ਟੂ ਫੂਡ ਵੱਖਰਾ ਸੀ, ਇਸ ਤੋਂ ਇਲਾਵਾ ਰਾਈਟ ਟੂ ਐਜੂਕੇਸ਼ਨ ਵੱਖਰਾ ਸੀ, ਬਟ ਇਹ ਸੀ ਕਿ ਗਰੀਬ ਵਰਗ ਜਿਹੜਾ ਹਿੰਦੁਸਤਾਨ ਦਾ, ਉਹ ਵਿਸ਼ੇਸ਼ ਤੌਰ ਇਹ ਨਹੀਂ ਕਿ ਕਿਸੇ ਇੱਕ ਪਾਰਟਿਕੂਲਰ ਬਰਾਦਰੀ ਨਾਲ ਤਾਲੁਕ ਰੱਖਦਾ ਹੈ, ਭਾਵੇਂ ਸ਼ਡਿਊਲ ਟ੍ਰਾਈਬਸ ਹੋਣ, ਭਾਵੇਂ ਉਹਦੇ ਵਿੱਚ ਸਾਡੇ ਦਲਿਤ ਭਾਈਚਾਰਾ ਹੋਏ, ਭਾਵੇਂ ਪਛੜੀਆਂ ਸ਼੍ਰੇਣੀਆਂ ਹੋਣ ਜਾਂ ਇਕਨੋਮਿਕਲੀ ਬੈਕਵਰਡ ਅਪਰ ਕਾਸਟ ਵੀ ਹੋ, ਉਹਨਾਂ ਨੂੰ ਹੱਕ ਅਸੀਂ ਦਿੱਤਾ। ਹੁਣ ਆ ਲੇਟੈਸਟ ਜਿਹੜਾ ਮੋਦੀ ਸਾਹਿਬ ਦੀ ਸਰਕਾਰ ਨੇ ਨਵਾਂ ਕੰਮ ਕੀਤਾ, ਉਸ ਦੇ ਵਿੱਚ ਪਹਿਲੀ ਸੈਂਟਰ ਦੀ ਸਕੀਮ ਜਿਹੜੀ ਸੀ ਇਹ ਸੌ ਪਰਸੈਂਟ ਫੰਡਡ ਸੀ ਬਾਈ ਗਵਰਨਮੈਂਟ ਆਫ ਇੰਡੀਆ, ਜਾਂ ਨੱਬੇ ਦਸ ਕਰ ਸਕਦੇ ਹੋ, but basically it was hundred percent aided by Government of India. Material ਦੇ ਵਿੱਚ ਕੁਝ ਸੂਬੇ ਨੂੰ ਕੋਈ ਵੀ ਤੁਸੀਂ ਜਦੋਂ ਪ੍ਰੋਜੈਕਟ ਕਰਦੇ ਸੀ, ਉਹਦੇ ਵਿੱਚ ਮਟੀਰੀਅਲ ਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਨਾਲ ਪੈਸੇ ਆਉਂਦੇ ਸੀ। ਹੁਣ ਇਹ ਡਰਿਵਨ ਸੀ ਹਿੰਦੁਸਤਾਨ ਦੇ ਵਿੱਚ ਗ੍ਰਾਮ ਪੰਚਾਇਤਾਂ, ਜਿਹੜੇ ਪੰਚਾਇਤਾਂ ਸਨ, ਉਹ ਆਪ ਪਿੰਡ 'ਚ ਬੈਠ ਕੇ ਫੈਸਲਾ ਕਰ ਸਕਦੀਆਂ ਸੀ ਕਿ ਅਸੀਂ ਆਪਣੇ ਪਿੰਡ ਦਾ ਕਿਹੜਾ ਕੰਮ ਕਰਾਉਣਾ।
ਕਿਤੇ ਕੋਈ ਲਿੰਕ ਰੋਡਸ ਬਣਨ ਵਾਲੀਆਂ, ਉਹਦੇ ਵਾਸਤੇ ਕੰਮ ਕਰ ਸਕਦੇ ਆ। ਪਿੰਡ ਦੇ ਵਿੱਚ ਜਿਹੜੇ ਛੱਪੜ ਨੇ, ਉਹਨਾਂ ਦਾ ਕੰਮ ਕੀਤਾ ਜਾ ਸਕਦਾ ਹੈ, ਗਲੀਆਂ ਨਾਲੀਆਂ ਦਾ ਕੀਤਾ ਜਾ ਸਕਦਾ ਹੈ, ਸਕੂਲਾਂ ਦੀ ਮੁਰੰਮਤ ਦਾ ਕੰਮ, ਰਿਪੇਅਰ ਦਾ, ਨਵੇਂ ਸਿਰੋਂ ਬਣਾਉਣ ਦਾ ਕੀਤਾ ਜਾ ਸਕਦਾ ਹੈ। ਉਹਦੇ ਵਿੱਚ ਫੋਰੈਸਟਰੀ ਲਾਣੀ, ਉਹ ਕੰਮ ਕੀਤਾ। ਸਮਝੋ ਕੋਈ ਵੀ ਪਿੰਡ ਨਾਲ ਤਾਅਲੁਕ ਰੱਖਦਾ ਕੰਮ ਹੈ, ਖੁਦ ਪੰਚਾਇਤ ਚੂਜ਼ ਕਰਦੀ ਸੀ। ਉਹਦਾ ਏਜੰਡਾ ਜਿਹੜਾ ਸੀ, ਉਹ ਸੈਂਟਰ ਨਹੀਂ ਸੀ ਪ੍ਰਪੋਜ਼ ਕਰਦੀ, ਉਹ ਪੰਚਾਇਤ ਕਰਦੀ ਸੀ। ਹੁਣ ਇਹਦੇ ਵਿੱਚ ਕੀ ਕਰ ਦਿੱਤਾ ਮੋਦੀ ਸਾਹਿਬ ਨੇ? ਸੌ ਦੀ ਜਗ੍ਹਾ ਤੇ ਦਿਨ ਤੇ ਕਰ ਦਿੱਤੇ ਇੱਕ ਸੌ ਪੱਚੀ। ਬਟ ਮੈਂ ਸਾਰੇ ਪ੍ਰੈਸ ਦੇ ਜ਼ਰੀਏ ਪੰਜਾਬੀ ਵੀਰਾਂ ਨੂੰ ਇਹ ਉਹਨਾਂ ਦੇ ਨੋਟਿਸ ਲਿਆਉਣਾ ਚਾਹਨਾ ਕਿ ਸਾਡੀ ਐਵਰੇਜ ਪੰਜਾਬ ਦੇ ਵਿੱਚ ਪੱਚੀ ਤੋਂ ਲੈ ਕੇ ਚਾਲੀ ਦਿਨ ਦੀ ਐਵਰੇਜ ਆਂਦੀ ਰਹੀ, ਸੌ ਦਿਨ ਵੀ ਨਹੀਂ ਆ ਸਕੀ। ਇਹ ਐਵਰੇਜ ਪੱਚੀ ਤੋਂ ਚਾਲੀ ਦਿਨ ਦੀ ਆਂਦੀ ਰਹੀ। ਹਿੰਦੁਸਤਾਨ ਦੀ ਐਵਰੇਜ ਤਕਰੀਬਨ ਪੰਜਾਹ ਦਿਨ ਦੀ ਸੀ। ਕੇਰਲਾ ਇੱਕ ਸੂਬਾ ਹੈ ਹਿੰਦੁਸਤਾਨ ਦੇ ਵਿੱਚ ਜਿਹਦੇ ਕੋਲ ਸਾਰਿਆਂ ਨਾਲੋਂ ਬੈਸਟ ਯੂਟਿਲਾਈਜੇਸ਼ਨ ਨਰੇਗਾ ਦੀ ਜਾਂ ਮੈਨਰੇਗਾ ਦੀ, ਇਹ ਯੂਟਿਲਾਈਜੇਸ਼ਨ ਕੇਰਲਾ ਕਰਦੇ, ਉਹਨਾਂ ਦੀ ਐਵਰੇਜ ਸੱਠ ਦਿਨ ਸੀ। ਪੰਜਾਬ ਅਜੇ ਵੀ ਸਾਰਿਆਂ ਨੂੰ ਬਹੁਤ ਸਾਰੇ ਉਹਨਾਂ ਸੂਬਿਆਂ ਵਿੱਚ ਸੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਇਹ ਇਹ ਕਾਮਯਾਬ ਹੋਈ ਸਕੀਮ, ਬਟ ਅਜੇ ਵੀ ਅਸੀਂ ਆਪਟੀਮਮ ਯੂਜ਼ ਤੱਕ ਨਹੀਂ ਲੈ ਕੇ ਆ ਸਕੇ। ਹੁਣ ਇਹਦੇ ਸੱਠ ਚਾਲੀ ਦੀ ਰੇਸ਼ੋ ਕਰ ਦਿੱਤੀ। ਮੈਂ ਇਹਦੇ ਚ ਸਾਰਿਆਂ ਨੂੰ ਦੱਸਣਾ ਚਾਹਨਾ ਕਿ ਮੋਦੀ ਸਾਹਿਬ ਦਾ ਜਿਹੜਾ ਇਹ ਪਲਾਨ ਹੈ, ਇਹਦੇ ਪਲਾਨ ਚ ਕੀ ਹੈ ਕਿ ਜਿਹੜੀਆਂ ਤੇ ਬੀਜੇਪੀ ਰੂਲ ਸਟੇਟਸ ਨੇ, ਉਹਦੇ ਵਿੱਚ ਇਹ ਆਪਣੇ ਮੁਤਾਬਕ ਕੰਮ ਚਲਾਈ ਜਾਣਗੇ ਜੀ, ਕਿਉਂਕਿ ਉੱਥੇ ਦੇ ਫਾਈਨੈਂਸਸ ਵੀ ਇਹਨਾਂ ਦੇ ਕੰਟਰੋਲ 'ਚ ਹੀ ਨੇ, ਉਹ ਸੱਠ ਚਾਲੀ ਦੀ ਵੀ ਪਾ ਲੈਣਗੇ। ਜਿਹੜੀਆਂ ਆਪੋਜੀਸ਼ਨ ਰੂਲ ਸਟੇਟਸ ਨੇ, ਉਹਨਾਂ ਦਾ ਗਲਾ ਇਹਨਾਂ ਨੇ ਹਰ ਪਾਸਿਓਂ ਘੁੱਟਿਆ। ਮੈਂ ਪੰਜਾਬ ਦਾ ਹੀ ਦੱਸਣਾ ਚਾਹੁੰਦਾ, ਪੰਜਾਬ ਕਿਉਂਕਿ ਝੋਨਾ ਤੇ ਕਣਕ ਅਸੀਂ ਸੈਂਟਰਲ ਪੂਲ ਦੇ ਵਿੱਚ ਦਿੰਦੇ ਆ, ਜਿਸ ਦੇ ਕਾਰਨ ਸਾਨੂੰ ਸਰਟਨ ਪਰਸੈਂਟੇਜ ਆਂਦੀ ਸੀ, ਜਿਹਦੇ ਨਾਲ ਤਕਰੀਬਨ ਚਾਰ ਤੋਂ ਪੰਜ ਹਜ਼ਾਰ ਕਰੋੜ ਰੁਪਇਆ ਸਾਲਾਨਾ ਸਾਨੂੰ ਕਮਿਸ਼ਨ ਆਂਦੀ ਸੀ। ਇਹਨਾਂ ਨੇ ਪਿਛਲੇ ਚਾਰ ਸਾਲ ਦੇ ਪੈਸੇ ਰੋਕੇ ਨੇ। ਅੱਜ ਰੂਰਲ ਡਿਵੈਲਪਮੈਂਟ ਦਾ ਫੰਡ ਜਿਹੜਾ ਆਰਡੀਐਫ ਜਿਹਨੂੰ ਕਿਹਾ ਜਾਂਦਾ, ਦਸ ਹਜ਼ਾਰ ਕਰੋੜ ਰੁਪਇਆ ਪਿਛਲੇ ਚਾਰ ਸਾਲ ਦਾ ਰੋਕਿਆ। ਸੱਤਰ ਹਜ਼ਾਰ ਕਿਲੋਮੀਟਰ ਪੇਂਡੂ ਸੜਕਾਂ ਉਹਦੇ ਤੋਂ ਰਿਪੇਅਰ ਹੁੰਦੀਆਂ ਸੀ, ਸਾਡੇ ਸਟੇਡੀਅਮ ਉਹਦੇ ਤੋਂ ਰਿਪੇਅਰ ਹੁੰਦੇ ਸੀ। ਪਿੰਡਾਂ ਦੇ ਵਿੱਚ ਜ਼ਿਆਦਾ ਪੈਸਾ ਰੂਰਲ ਡਿਵੈਲਪਮੈਂਟ ਦਾ ਪੈਸਾ ਹੀ ਜਾਂਦਾ ਸੀ, ਉਹ ਸਾਡਾ ਪੈਸਾ ਬੰਦ ਕੀਤਾ। ਜੀਐਸਟੀ ਜਿਹੜੀ ਹੈ, ਕੰਪਲੀਟਲੀ ਗਵਰਨਮੈਂਟ ਆਫ ਇੰਡੀਆ the control ਆ ਗਈ। ਪਹਿਲੇ ਪੈਸੇ ਸਾਰੇ ਦੇ ਸਾਰੇ ਸੂਬੇ ਸੈਂਟਰ ਨੂੰ ਘੱਲਦੇ ਨੇ, ਫਿਰ ਉੱਥੋਂ ਕੁਝ ਹਿੱਸਾ, ਵੱਡਾ ਹਿੱਸਾ ਸੈਂਟਰ ਆਪਣੇ ਕੋਲ ਰੱਖ ਲੈਂਦਾ, ਕੁਝ ਹਿੱਸਾ ਸੂਬਿਆਂ ਨੂੰ ਘੱਲਦਾ।
ਤੁਹਾਨੂੰ ਪਤਾ ਅੱਜ ਦੇ ਦਿਨ ਤੁਸੀਂ ਆਪਣੇ ਪੈਸੇ ਕਿਸੇ ਨੂੰ ਫੜਾ ਕੇ ਤੇ ਉਹਦੇ ਕੋਲ ਮੰਗੋ, ਆਪਣੇ ਪੈਸੇ ਨਹੀਂ ਕੋਈ ਵਾਪਸ ਕਰਦਾ ਜੀ। ਉਹ ਕਹਿ ਦਿੰਦਾ ਕੋਈ ਨਹੀਂ, ਪੰਜਾਹ ਲੈ ਜਾਓ, ਬਾਕੀ ਹੌਲੀ ਹੌਲੀ ਮੈਂ ਵਰਤ ਲਿਆ ਜੀ, ਤੁਹਾਨੂੰ ਦੇਣਾ ਜੀ। ਆਪਾਂ ਰੋਜ਼ ਦੀ ਜ਼ਿੰਦਗੀ 'ਚ ਵੇਖਦੇ ਹਾਂ, ਨੈਸ਼ਨਲ ਗਵਰਨਮੈਂਟ ਵੀ ਇਹ ਕਰਦੀ ਹੈ। ਜੀਐਸਟੀ ਦਾ ਪੈਸਾ ਵੀ ਤਕਰੀਬਨ ਪੈਂਤੀ ਚਾਲੀ ਹਜ਼ਾਰ ਕਰੋੜ ਰੁਪਈਆ ਸਾਡਾ ਜੇ ਰੋਕਿਆ। ਹੁਣ ਇੱਕ ਨਵੀਂ ਸਕੀਮ, ਇਸ ਸਕੀਮ ਦੇ ਅਧੀਨ ਜਿਸ ਸਾਡੇ ਕੋਲ ਤਕਰੀਬਨ ਬਾਈ ਤੋਂ ਤੇਈ ਨੈਸ਼ਨਲ ਸਕੀਮਾਂ ਹੈ ਨੇ, ਜਿਹਦੇ ਵਿੱਚ ਹਰ ਸੂਬੇ ਨੂੰ ਪੈਸੇ ਜਾਂਦੇ, ਹਰ ਮਹਿਕਮੇ ਨਾਲ ਤਾਅਲੁਕ ਰੱਖਦੀਆਂ, ਉਹਨਾਂ ਵਿੱਚ ਮੈਜੋਰਟੀ ਦੇ ਵਿੱਚ ਸੱਠ ਚਾਲੀ, ਸੱਤਰ ਤੀਹ ਜਾਂ ਅੱਸੀ ਵੀਹ ਦੀ ਰੇਸ਼ੋ ਵਿੱਚ ਪੈਸੇ ਪਾਣੇ ਹੁੰਦੇ। ਤੁਸੀਂ ਹੈਰਾਨ ਹੋਵੋਗੇ ਕਿ ਉਹ ਬਾਈ ਤੇਈ ਸਕੀਮਾਂ ਦੇ ਵਿੱਚ ਤਕਰੀਬਨ ਸਾਰੀਆਂ ਦੀ ਸਾਰੀਆਂ ਸੈਂਟਰਲ ਸਕੀਮਸ ਆਲਮੋਸਟ ਲੈਪਸ ਹੋ ਜਾਂਦੀਆਂ, ਕਿਉਂਕਿ ਸੂਬੇ ਦੇ ਕੋਲ ਓਨੇ ਕੁ ਪੈਸੇ ਹੀ ਹੈ ਨਹੀਂ ਪਾਉਣ ਵਾਸਤੇ। ਉਹ ਲੈਪਸ ਹੋ ਜਾਂਦੇ, ਉਹ ਪੈਸੇ ਚਲੇ ਜਾਂਦੇ ਫਿਰ ਮੋਦੀ ਸਾਹਿਬ ਕੋ, ਸੈਂਟਰ ਕੋ, ਉਹ ਆਪਣੇ ਹਿਸਾਬ ਨਾਲ ਇਸਤੇਮਾਲ ਕਰ ਲੈਂਦੇ। ਹੁਣ ਇਹਦਾ ਮਕਸਦ ਵੀ ਹੈ ਕਿ ਪੰਚਾਇਤਾਂ ਨੂੰ ਕੰਪਲੀਟਲੀ ਸਾਡੇ ਪਿੰਡ ਜਿਹੜੀਆਂ, ਮੈਂ ਜ਼ਿਲ੍ਹਾ ਪ੍ਰੀਸ਼ਦ ਤੇ ਸਮਤੀਆਂ ਦੀ ਗੱਲ ਤਾਂ ਕੀਤੀ ਕਿ ਪੰਚਾਇਤਾਂ ਹੋਈ ਨੂੰ ਤੇ ਸਾਲ ਸਾਲ ਹੋਏ, ਜਿਹੜੀ ਬੇਸਿਕ ਤਾਕਤ ਸੀ ਇਸ ਟਾਈਮ ਸਾਡੇ ਪੰਚਾਇਤਾਂ ਕੋ, ਅਸੀਂ ਵੀ ਕਹਿੰਦੇ ਸੀ ਕੁਝ ਪੈਸੇ ਹੁਣ ਐਮਪੀ ਲੈਡ ਫੰਡ ਤੋਂ, ਜਿਸ ਤਰ੍ਹਾਂ ਮੈਂ ਦਵਾਨਾ, ਮੈਂ ਕਹਿੰਦਾ ਯਾਰ ਲੇਬਰ ਲੇਬਰ ਦਾ ਜਿਹੜਾ ਉਹਦੇ 'ਚ ਹਿੱਸਾ ਹੈ ਉਹ ਤੁਸੀਂ ਨਰੇਗਾ ਚੋਂ ਪਾ ਲਿਓ। ਹੁਣ ਇਹਦਾ ਮਤਲਬ ਇਹ ਹੋ ਗਿਆ ਕਿ ਇਸ ਤੋਂ ਬਾਅਦ ਸੱਠ ਚਾਲੀ ਜੋਗੇ ਸਾਡੇ ਕੋਲ ਪੈਸੇ ਹੈ ਨਹੀਂ, ਕੰਮ ਤੁਹਾਡਾ ਠੱਪ ਹੋ ਜਾਣਾ। ਸੂਬੇ ਨੇ ਪੈਸੇ ਪਾ ਨਹੀਂ ਪਾਣੇ, ਸੈਂਟਰ ਕੋ ਬਹਾਨਾ ਹੋ ਗਿਆ। ਹੁਣ ਤੁਸੀਂ ਵੇਖੋ ਐਵਰੇਜ ਤੇ ਚਾਲੀ ਦਿਨ ਕੱਟਦੇ ਰਹੇ ਨੇ, ਇੱਕ ਸੌ ਪੱਚੀ ਦਿਨ ਤੁਸੀਂ ਦੇ ਕਹਿ ਤੇ ਦਿੱਤਾ ਸੀ ਦਵਾਂਗੇ, ਅਜੇ ਤੱਕ ਪਿਛਲੀ ਹੀ ਪੰਜਾਬ ਦੇ ਵਿੱਚ ਇਹਦੀ ਐਵਰੇਜ ਕੱਢੀਏ ਚਾਲੀ ਦਿਨ ਤੋਂ ਉੱਤੇ ਨਹੀਂ, ਹਿੰਦੁਸਤਾਨ ਦੀ ਐਵਰੇਜ ਕੱਢੀਏ ਪੰਜਾਹ ਤੋਂ ਉੱਤੇ ਨਹੀਂ। ਕੇਰਲਾ ਸਾਰਿਆਂ ਨਾਲੋਂ ਬੈਸਟ ਪਰਫਾਰਮਿੰਗ ਸੂਬਾ, ਉਹ ਵੀ ਸੱਠ ਦਿਨ ਹੀ ਕੰਮ ਦੇ ਪਾਇਆ, ਸੌ ਵੀ ਨਹੀਂ ਦੇ ਪਾਇਆ। ਮੋਦੀ ਸਾਹਿਬ ਦਾ ਜਿਹੜਾ ਏਜੰਡਾ ਹੈ ਕਿ ਵਾਹ ਵਾਹ ਮੈਨੂੰ ਮਿਲੇ, ਗਾਲਾਂ ਸੂਬਿਆਂ ਨੂੰ ਮਿਲਣ, ਵਾਹ ਵਾਹ ਮੈਨੂੰ ਮਿਲੇ ਕਿ ਮੈਂ ਵੇਖੋ ਕਿਹੜੀ ਖੂਬਸੂਰਤ, ਨਾਂ ਬੜੇ ਖੂਬਸੂਰਤ ਲੱਭਦੇ ਨੇ, ਬਟ ਨਾਵਾਂ ਦੇ ਪਿੱਛੇ ਜਿਹੜਾ ਜਿਹੜੀ ਗਰੀਬ ਲੋਕਾਂ ਦੀ ਬੇਸਿਕਲੀ, ਹੁਣ ਇਹਦੇ ਵਿੱਚ ਕੀ ਹੋਣਾ ਕਿ ਜਿਹੜਾ ਅੱਗੇ ਕੰਮ ਮਿਲ ਜਾਂਦਾ ਸੀ ਪਿੰਡਾਂ ਵਿੱਚ, ਹੁਣ ਉਹ ਲੇਬਰ ਹੋ ਜਾਣੀ ਹੈ ਫ੍ਰੀ। ਉਹ ਜਿਹੜੀ ਵੱਡੀ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਨੂੰ ਇਹ ਕੰਮ ਦਿੰਦੇ ਨੇ, ਉਹਨਾਂ ਨੂੰ ਵੀ ਤਕਲੀਫ ਸੀ ਕਿ ਦਿਨੋਂ ਦਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਲੇਬਰ ਨੂੰ ਅਸੀਂ ਇੱਥੇ ਕੰਮ ਦਿੰਦੇ ਆ, ਲੇਬਰ ਮਿਲਦੀ ਨਹੀਂ, ਉਹਨਾਂ ਨੂੰ ਉੱਥੇ ਫਿਰ ਵੇਜਸ ਵਧਾਉਣੀਆਂ ਪੈਂਦੀਆਂ ਫੈਕਟਰੀ ਵਾਲਿਆਂ ਨੂੰ। ਅਕਸਰ ਇਹੀ ਸਾਨੂੰ ਦੱਸਦੇ ਰਹਿੰਦੇ ਫੈਕਟਰੀਆਂ ਵਾਲੇ, ਭਾਵੇਂ ਲੁਧਿਆਣੇ ਚਲੇ ਜਾਓ, ਕਿੱਥੇ ਤੁਰ ਜੇ, ਸਾਨੂੰ ਲੇਬਰ ਨਹੀਂ ਮਿਲਦੀ। ਹੁਣ ਤੇ ਜਿਹੜੇ ਬਿਹਾਰ ਤੇ ਯੂਪੀ ਚੋਂ ਆਉਂਦੇ ਸੀ, ਉਹਨਾਂ ਨੂੰ ਉਹਨਾਂ ਦੇ ਸੂਬਿਆਂ 'ਚ ਕੰਮ ਮਿਲਣਾ ਸ਼ੁਰੂ ਹੋ ਗਿਆ, ਬੰਦਾ ਇੱਥੇ ਅਵੇਲੇਬਲ ਨਹੀਂ, ਪੰਜਾਬ ਦੀ ਲੇਬਰ ਅਵੇਲੇਬਲ ਨਹੀਂ। ਉਹਦੇ ਨਾਲ ਲੋਕਲ ਜਿਹੜੀਆਂ ਵੇਜਸ ਸੀ, ਉਹ ਜਿਹੜੀ ਅੱਗੇ ਪੰਜ ਛੇ ਸੱਤ ਹਜ਼ਾਰ ਚ ਬੰਦਾ ਮਿਲਦਾ ਸੀ, ਉਹ ਦਸ ਬਾਰਾਂ ਪੰਦਰਾਂ ਹਜ਼ਾਰ ਚ ਮਿਲਣਾ ਸ਼ੁਰੂ ਹੋ ਗਿਆ। ਸੋ ਇਹ ਇਨਡਾਇਰੈਕਟਲੀ ਕਾਰਪੋਰੇਟ ਘਰਾਣਿਆਂ ਨੂੰ, ਬੰਦਿਆਂ ਨੂੰ ਵਿਹਲਿਆਂ ਕਰਕੇ ਇੱਕ ਢੰਗ ਨਾਲ ਕਾਰਪੋਰੇਟ ਘਰਾਣਿਆਂ ਦਾ ਖਰਚਾ ਘਟਾਉਣ ਵਾਸਤੇ ਇਹ ਕੰਮ ਕੀਤਾ ਜਾ ਰਿਹਾ।
ਲੋਕ ਵਿਹਲੇ ਕੀਤੇ ਜਾ ਰਹੇ ਨੇ। ਅੱਗੇ ਹੀ ਅਸੀਂ ਹਤਾਸ਼ਿਤ ਹਾਂ। ਜਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣੇ ਨੇ, ਨੌਜਵਾਨੀ ਸਾਡੀ ਸਾਰੀ ਦੀ ਸਾਰੀ, ਜਿੰਨਾ ਚੰਗਾ ਸੀਡ ਹੈ ਉਹ ਸਾਰਾ ਬਾਹਰ ਚਲਾ ਗਿਆ। ਜਿਹੜਾ ਥੋੜਾ ਮੋਟਾ ਪੜ੍ਹ ਲੈਂਦਾ, ਨਾਲ ਵਿਸ਼ੇਸ਼ ਤੌਰ ਜਿਹੜੇ ਅਸੀਂ ਜ਼ਿਲ੍ਹੇ 'ਚ ਬੈਠੇ ਇੱਥੇ ਤੇ ਮੇਰਾ ਖਿਆਲ ਸੌ ਪਰਸੈਂਟ, ਜੇ ਸੌ ਪਰਸੈਂਟ ਨਹੀਂ ਤੇ ਨੱਬੇ ਫੀਸਦੀ ਨੌਜਵਾਨ ਤੇ ਹੈ ਹੀ ਕੋਈ ਨਹੀਂ ਇੱਥੇ, ਤੇ ਇਕੱਲੇ ਬਜ਼ੁਰਗ ਹੀ ਰਹਿ ਗਏ। ਈਵਨ ਮਾਝੇ 'ਚ ਗੱਲ ਕਰ ਲਓ, ਮਾਲਵੇ ਦੀ ਵੀ ਆਪਾਂ ਗੱਲ ਕਰ ਲਈ, ਹੁਣ ਤੇ ਮੈਜੋਰਟੀ ਨੌਜਵਾਨ ਬੱਚੇ ਨਾ ਪਿੰਡਾਂ 'ਚ ਨੇ, ਨਾ ਸ਼ਹਿਰਾਂ 'ਚ ਨੇ, ਨਾ ਕਸਬਿਆਂ 'ਚ ਨੇ। ਇਹਦੇ ਵਿੱਚ ਜਿਹੜੀ ਇੱਕ ਸਾਡੇ ਸੂਬੇ ਦੇ ਵਿੱਚ ਇੱਕ ਚੰਗੀ ਪ੍ਰਕਿਰਿਆ ਚੱਲੀ ਸੀ, ਪੰਚਾਇਤ ਅੱਛਾ ਕੰਮ ਪਿੰਡਾਂ ਵਿੱਚ ਕਰ ਰਹੇ ਸੀ, ਉਹਨਾਂ ਦੀਆਂ ਵੀ ਸਾਰੇ ਇਹਨਾਂ ਨੇ ਬਾਹਾਂ ਬੰਨ੍ਹ ਕੇ ਰੱਖ ਲਈਆਂ। ਪੈਸਾ ਉਹ ਵੀ ਮੁੱਕ ਜਾਣਾ, ਸੂਬੇ ਕੋਲ ਕੋਈ ਦੇਣ ਨੂੰ ਹੈ ਨਹੀਂ। ਉਹਨਾਂ ਚਾਰ ਸਾਲ ਦੀ ਇਹ ਗਵਰਨਮੈਂਟ ਆਈ ਹੈ, ਕਾਂਗਰਸ ਗਵਰਨਮੈਂਟ ਦੇ ਜਿਹੜੇ ਪੈਸੇ ਗਏ ਸੀ ਇਕੱਲੇ ਉਹ ਅਕਾਊਂਟਾਂ ਚੋਂ ਕੱਢ ਕੱਢ ਕੇ ਹੀ ਇਹਨਾਂ ਪਿੰਡਾਂ 'ਚ ਵਰਤੇ। ਅੱਜ ਦੇ ਦਿਨ ਤੱਕ as leader of the opposition ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਨਵੀਂ ਸਰਕਾਰ ਨੇ ਅਜੇ ਕੋਈ ਵੀ ਆਪਣੇ ਖਜ਼ਾਨੇ, ਆਪਣੇ ਹਿੱਸੇ ਚੋਂ, ਖਜ਼ਾਨੇ ਚੋਂ ਇੱਕ ਰੁਪਈਆ ਵੀ ਕਿਸੇ ਪੰਚਾਇਤ ਨੂੰ ਨਹੀਂ ਦਿੱਤਾ। ਜੇ ਕੁਝ ਆਇਆ ਉਹ ਜਿਹੜੀ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਆ, ਇਹੀ ਮੈਂ ਗੱਲ ਕਰ ਰਿਹਾ, ਉਹ ਪੈਸਿਆਂ ਦੀ, ਜਿਹੜੇ ਵਿੱਤ ਕਮਿਸ਼ਨ ਚੋਂ ਪੈਸੇ ਆਉਂਦੇ ਨੇ, ਅਸੀਂ ਨਰੇਗਾ ਦੇ ਵਿੱਚ ਪਿੰਡਾਂ 'ਚ ਜਾਂ ਕਿਤੇ ਹੋਰ ਖਰਚ ਕਰ ਰਹੇ, ਇਹ ਇਹ ਉਹਨਾਂ ਨੂੰ ਬੰਦ ਕਰਨ ਦਾ ਇੱਕ ਤਰੀਕਾ ਹੈ। ਸੋ ਕਾਂਗਰਸ ਇਹਦੇ ਅਗੇਂਸਟ ਲੋਕਾਂ ਨੂੰ ਸਾਰਿਆਂ ਨੂੰ ਅਵੇਅਰ ਕਰ ਰਹੀ। ਇਹ ਉਸ ਤਰ੍ਹਾਂ ਹੀ ਹੈ, ਮੈਂ ਪ੍ਰੈਸ ਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਇਹਨਾਂ ਨੇ ਕਿਸਾਨਾਂ ਨੂੰ ਲੁੱਟਣ ਵਾਸਤੇ ਪਹਿਲੇ ਕਾਨੂੰਨ ਲਿਆਂਦਾ, ਉਹਨਾਂ ਨੂੰ ਇੱਕ ਖੂਬਸੂਰਤ ਸੁਪਨਾ ਵਿਖਾਇਆ ਕਿ ਕਾਰਪੋਰੇਟ ਹਾਊਸਸ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ ਕੰਟਰੈਕਟ ਬੇਸਿਸ ਤੇ ਲੈਣਗੇ, ਡਿਵਰਸਿਫਿਕੇਸ਼ਨ ਹੋਏਗੀ, ਤੁਹਾਨੂੰ ਅੱਗੇ ਨਾਲੋਂ ਵੱਧ ਪਰ ਏਕੜ ਜਿਹੜਾ ਜਿਹੜਾ ਪਿੰਡਾਂ ਦੇ ਵਿੱਚ ਸਾਡਾ ਠੇਕਾ ਚੱਲਦਾ, ਤੁਹਾਨੂੰ ਕਾਰਪੋਰੇਟ ਹਾਊਸਸ ਵੱਧ ਦੇਣਗੇ। ਬਟ ਇਹ ਇਨਡਾਇਰੈਕਟ ਢੰਗ ਸੀ ਸਾਡੀਆਂ ਜ਼ਮੀਨਾਂ ਤੇ ਕਾਬਜ਼ ਹੋਣ ਦਾ। ਉਹ ਤਾਂ ਸਮੁੱਚੀ ਕਿਸਾਨੀ ਹਿੰਦੁਸਤਾਨ ਦੀ ਇਕੱਠੀ ਹੋਈ, ਪੰਜਾਬ ਦੀ ਕਿਸਾਨੀ ਨੇ ਲੀਡ ਕੀਤਾ, ਸਾਡੇ ਐਨ ਆਰ ਆਈ ਵੀਰਾਂ ਨੇ ਸਾਥ ਦਿੱਤਾ, ਪੰਜਾਬ ਦੇ ਪੰਜਾਬੀਆਂ ਨੇ, ਹਰ ਵਰਗ ਨੇ ਸਾਥ ਦਿੱਤਾ। ਅਸੀਂ ਮੋਦੀ ਸਾਹਿਬ ਦਾ ਉਹ ਸੁਪਨਾ ਸਾਕਾਰ ਨਹੀਂ ਹੋਣ ਦਿੱਤਾ। ਮੋਦੀ ਸਾਹਿਬ ਗਿਆਰਾਂ ਮਹੀਨੇ ਸਾਡੇ ਕਿਸਾਨ ਭਰਾ ਬੈਠੇ ਰਹੇ, ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ, ਉਹ ਕਾਲੇ ਕਾਨੂੰਨ ਵਾਪਸ। ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਹਿੰਦੁਸਤਾਨ ਦੇ, ਕਿਉਂਕਿ ਹਿੰਦੁਸਤਾਨ ਵਿੱਚ ਤੇ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ ਦੀ ਸਾਰੀ ਲੀਡਰਸ਼ਿਪ ਰਾਹੁਲ ਗਾਂਧੀ ਜੀ ਤੇ ਖੜਗੇ ਸਾਹਿਬ ਦੇ ਥੱਲੇ ਤੇ ਸੋਨੀਆ ਜੀ ਦੇ ਥੱਲੇ ਇਹ ਅਭਿਆਨ ਚਲਾਏਗੀ। ਪੰਜਾਬ ਵਿੱਚ ਵੀ ਅਸੀਂ ਤਗੜੇ ਹੋ ਕੇ ਗੱਲ ਪਹੁੰਚਾਵਾਂਗੇ। ਮੇਰੀ ਇੱਕ ਵਿਸ਼ੇਸ਼ ਬੇਨਤੀ ਕਾਂਗਰਸ ਦੇ ਕਾਡਰਸ ਨੂੰ ਤੁਹਾਡੇ ਕੋਲੋਂ ਹੈ ਕਿ ਕਿਰਪਾ ਕਰਕੇ ਸਾਰੇ ਆਪਣੇ ਜਿੰਨੇ ਵੀ ਹੁਣ ਬਲਾਕ ਸੰਮਤੀਆਂ ਦੇ ਮੈਂਬਰ ਬਣੇ ਨੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ ਨੇ ਜਾਂ ਸਾਡੇ ਸਰਪੰਚਸ ਨੇ, ਸਾਡੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਬੈਠੇ ਨੇ, ਸਾਡੀ ਇਕਾਈਆਂ ਬੈਠੀਆਂ, ਬਲਾਕਾਂ ਦੇ ਸਾਡੇ ਪ੍ਰਧਾਨ ਬੈਠੇ, ਮੇਰੀ ਗੁਜ਼ਾਰਿਸ਼ ਹੈ ਕਿ ਪਿੰਡੋਂ ਪਿੰਡ ਜਾਓ, ਪਿੰਡਾਂ ਦੀ ਸਭਾ ਕਾਲ ਕਰੋ, ਪਿੰਡਾਂ ਦੀ ਸਭਾ ਕਾਲ ਕਰਕੇ ਉੱਥੇ ਦੱਸੋ ਕਿ ਮੋਦੀ ਸਾਹਿਬ ਨੇ ਤੇ ਭਾਜਪਾ ਨੇ ਕੀ ਤੁਹਾਡੇ ਨਾਲ ਕੀਤਾ। ਸਾਨੂੰ ਅਵੇਅਰ ਕਰਨ ਦੀ ਲੋੜ ਹੈ। ਤੇ ਆਪ ਨੂੰ ਮੈਂ ਕਹਿਣਾ ਚਾਹਨਾ, ਅਜੇ ਤੱਕ ਭਗਵੰਤ ਮਾਨ ਜੀ ਤੁਹਾਡੇ ਵੱਲੋਂ, ਤੁਹਾਡੀ ਸਰਕਾਰ ਵੱਲੋਂ ਜਿਸ ਢੰਗ ਦੇ ਨਾਲ ਸਿੰਬੋਲਿਕ ਜੈਸਚਰ ਜ਼ਰੂਰ ਤੁਸੀਂ ਕਰਦੇ ਹੋ। ਹੁਣ ਇੱਕ ਦਿਨ ਦਾ ਸੈਸ਼ਨ ਸੱਦ ਲਿਆ, ਉਹ ਦਿਨ ਇੱਕ ਦਿਨ ਦਾ ਮਤਾ ਪਵਾ ਲੈਣਗੇ ਇਹਨਾਂ ਦੇ ਖਿਲਾਫ, ਕਰਨ ਕੱਢਣ ਕਤਰ ਨੂੰ ਕੁਝ ਨਹੀਂ। ਸਗੋਂ ਅੱਜ ਟਾਈਮ ਹੈ ਭਗਵੰਤ ਮਾਨ ਲੀਡ ਕਰੇ, ਉੱਥੇ ਦਿੱਲੀ ਬੈਠੇ ਸਾਰਿਆਂ ਨੂੰ ਲੈ ਕੇ ਜਾਏ। ਮੈਂ ਤੈਨੂੰ ਇਹ ਗੱਲ ਦਾ ਪੇਸ਼ਕਸ਼ ਕਰਨਾ ਚਾਹਨਾ ਕਿ ਮੋਦੀ ਸਾਹਿਬ ਦੇ ਦਫ਼ਤਰ ਦੇ ਬਾਹਰ ਜਾਂ ਘਰ ਦੇ ਬਾਹਰ ਸਮੁੱਚੀ ਕਾਂਗਰਸ ਦੀ, ਸੌਰੀ, ਇਹ ਜਿੰਨੀ ਪੰਜਾਬ ਦੀ ਇਸ ਟਾਈਮ ਗਵਰਨਮੈਂਟ ਹੈ, ਉਹ ਉੱਥੇ ਧਰਨਾ ਦੇ। ਅਸੀਂ ਕਾਂਗਰਸ ਸਾਥ ਦੇ ਕਿ ਮੇਨ ਆਪੋਜੀਸ਼ਨ ਪਾਰਟੀ ਅਸੀਂ ਅਸੀਂ ਬਹਿੰਦੇ ਹਾਂ ਮੋਦੀ ਦੇ ਦਫ਼ਤਰ ਦੇ ਬਾਹਰ। ਜਿਹੜਾ ਗਰੀਬਾਂ ਨਾਲ ਧੱਕਾ ਹੋ ਰਿਹਾ, ਇਹਨੂੰ ਕਹੋ ਕਿ ਲੈ ਕੇ ਚੱਲੇ ਕੇਜਰੀਵਾਲ ਨੂੰ, ਆ ਸਿਸੋਦੀਆ ਸਾਹਿਬ ਬਹਿਣ, ਬਾਕੀ ਤੇ ਕਾਮ ਦਾਮ ਸੰਦ ਭੇਟ ਸਾਰਾ ਕੁਝ ਹੀ ਦੱਸਦੇ ਰਹਿੰਦੇ ਨੇ, ਕਿਤੇ ਇੱਥੇ ਵੀ ਕਰੋ ਦੋ ਦੋ ਹੱਥ, ਆਓ ਚੱਲੀਏ ਉੱਥੇ। ਜੋ ਤੁਸੀਂ ਬਲਾਕ ਸੰਮਤੀਆਂ ਵਿੱਚ, ਜ਼ਿਲ੍ਹਾ ਪ੍ਰੀਸ਼ਦ ਵਿੱਚ ਤੌਰ ਤਰੀਕੇ ਵਰਤੇ ਨੇ, ਉਹ ਤੌਰ ਤਰੀਕੇ ਰੋਕਣ ਦੇ ਵਿਸ਼ੇਸ਼ ਤੌਰ ਕਾਂਗਰਸ ਨੂੰ ਆਪਾਂ ਕੋਈ ਉੱਥੇ ਵਾਸਤੇ ਵੀ ਕੋਈ ਵੇਖੀਏ, ਦੋ ਦੋ ਹੱਥ ਕਰੀਏ ਮੋਦੀ ਨਾਲ। ਇੰਨਾ ਵੱਡਾ ਜ਼ਿਆਦਤੀ ਵੇਖੋ ਨਾ, ਰੂਰਲ ਡਿਵੈਲਪਮੈਂਟ ਫੰਡ ਸਾਡਾ ਰੋਕਿਆ ਨਾ ਕਦੀ ਉਹਦੀ ਆਵਾਜ਼ ਕਦੀ ਸਭ ਭਗਵੰਤ ਸਿੰਘ ਮਾਨ ਜੀ ਨੇ ਚੁੱਕੀ ਹੈ। ਸਾਡੀ ਜੀਐਸਟੀ ਦੀ ਗੱਲ ਕਦੀ ਉਹ ਨਹੀਂ ਚੁੱਕੀ, ਪੈਂਤੀ ਚਾਲੀ ਹਜ਼ਾਰ ਕਰੋੜ ਰੁਪਈਆ ਤੁਹਾਡਾ ਉਹ ਫਸਿਆ ਜੀ। ਕੋਈ ਸੈਂਟਰ ਦਾ ਕੋਈ ਕੋਈ ਸਪੈਸ਼ਲ ਪ੍ਰੋਜੈਕਟ ਸਾਨੂੰ ਨਹੀਂ ਮਿਲਿਆ ਜੀ। ਮੈਂ ਤੇ ਕਈ ਦਫਾ ਇਹ ਗੱਲ ਕਹੀ ਹੈ ਤੇ ਹੁਣ ਫੇਰ ਕਹਿਣਾ ਚਾਹਨਾ, ਗੁਜਰਾਤ ਵਾਲੇ ਤੇ ਹਰ ਤੀਜੇ ਚੌਥੇ ਸਾਲ ਇੱਕ ਨਵਾਂ ਬੰਦਰਗਾਹ ਸ਼ੁਰੂ ਕਰ ਲੈਂਦੇ ਨੇ। ਸਾਰੇ ਸਾਊਥ ਇੰਡੀਅਨ ਸਟੇਟਾਂ ਦੇ ਵਿੱਚ ਬੰਦਰਗਾਹਾਂ ਨਵੀਆਂ ਬਣ ਰਹੀਆਂ ਨੇ। ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ, ਵਾਹਗਾ ਸਾਡਾ, ਉਹ ਏਸ਼ੀਆ ਵਾਸਤੇ ਤੇ ਯੂਰਪ ਦੇ ਨਾਲ ਕਾਰੋਬਾਰ ਵਾਸਤੇ ਅਜੇ ਤੱਕ ਕਿਉਂ ਬੰਦ ਹੈ? ਕਿਉਂ ਅਜੇ ਤੱਕ ਮੂੰਹ ਬੰਦ ਕੀਤਾ ਭਗਵੰਤ ਮਾਨ ਨੇ? ਕਿਉਂ ਨਹੀਂ ਮੂੰਹ ਖੋਲਦਾ? ਜਿੰਨਾ ਚਿਰ ਸਾਡਾ ਇਹ ਟ੍ਰੈਡੀਸ਼ਨਲ ਸਿਲਕ ਰੂਟ ਜਿਹੜਾ ਹਜ਼ਾਰਾਂ ਸਾਲਾਂ ਤੋਂ ਤੁਸੀਂ ਵੇਖਿਆ, ਜਿੰਨੇ ਇਨਵੇਡਰ ਹਿੰਦੁਸਤਾਨ ਚ ਆਏ ਨੇ ਸਾਰੇ ਸਿਲਕ ਰੂਟ ਤੋਂ ਆਏ। ਇਹ ਸਾਡਾ ਬਾਰਡਰ ਖੁੱਲੇਗਾ, ਪੰਜਾਬ ਤਾਂ ਹੀ ਤਰੱਕੀ ਕਰੇਗਾ। ਹਿੰਦੁਸਤਾਨ ਦੀਆਂ ਸਾਰੀਆਂ ਤੇ ਬਾਹਰ ਦੀਆਂ ਸਾਰੀਆਂ ਟ੍ਰੇਡਿੰਗ ਹਾਊਸਸ ਇਸ ਖਿੱਤੇ 'ਚ ਬਹਿਣਗੇ ਆ ਕੇ। ਤੇ ਮੈਂ ਤੁਹਾਨੂੰ ਦੱਸਣਾ ਚਾਹਨਾ, ਸਾਰਿਆਂ ਨੂੰ ਪ੍ਰਫੁੱਲਤ ਖਿੱਤਾ ਜਿਹੜਾ ਹੋਏਗਾ, ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੇ ਇੱਥੋਂ ਤੱਕ ਸਾਡਾ ਜਿਹੜਾ ਬਾਰਡਰ ਹੈ, ਇਹ ਖਿੱਤਾ ਸਾਰਿਆਂ ਨੂੰ ਪ੍ਰਫੁੱਲਤ ਹੋਏਗਾ। ਇਹਦਾ ਸਾਰੇ ਨਾਰਥ ਇੰਡੀਅਨ ਸਟੇਟਸ ਨੂੰ ਐਡਵਾਂਟੇਜ ਆਏਗਾ ਜੇ ਸੁੱਕੀ ਬੰਦਰਗਾਹ ਸਾਡੀ ਖੁੱਲੇ। ਬਹਾਨਾ ਨਾ ਲਾਣ।
ਬਾਰਡਰ ਖੁਲ੍ਹਾਉਣਾ ਹੀ ਪਏਗਾ। ਜਿੱਦਣ ਇਹਨਾਂ ਨੇ ਮਨ ਬਣਾ ਲਿਆ, ਉਦਣ ਬਾਰਡਰ ਖੁੱਲ੍ਹ ਸਕਦਾ ਹੈ। ਤੇ ਬਾਰਡਰ ਅਸੀਂ ਜਦੋਂ ਖੋਲ੍ਹਣ ਦੀ ਗੱਲ ਕਰ ਰਹੇ ਹਾਂ, ਅਸੀਂ ਆਪਣੇ ਗੁਆਂਢੀ ਦੇਸ਼ ਦੀ ਗੱਲ ਹੀ ਨਹੀਂ ਕਰਦੇ, ਉਹਦੇ ਨਾਲ ਭਾਵੇਂ ਨਾ ਕਾਰੋਬਾਰ ਕਰੋ, ਬਟ ਏਸ਼ੀਆ ਦੇ ਕਿੰਨੇ ਸਾਰੇ ਦੇਸ਼ ਨੇ, ਸਾਰਾ ਯੂਰਪ ਪਿਆ ਸਾਡੇ ਕੋਲ ਜੀ। ਇੱਕ ਸੌ ਕਰੋੜ ਦੀ ਪੋਪੂਲੇਸ਼ਨ ਹੈ। ਜੇ ਸਾਡੇ ਗੁਆਂਢੀ ਦੇਸ਼ ਨੂੰ ਛੱਡ ਕੇ ਸਾਰੇ ਯੂਰਪ ਨੂੰ ਤੇ ਏਸ਼ੀਆ ਦਾ ਬਾਰਡਰ ਖੁੱਲ੍ਹ ਜਾਏ ਤੇ ਹਿੰਦੁਸਤਾਨ ਤੋਂ ਤੁਸੀਂ ਵੇਖੋ ਸਾਰਿਆਂ ਨਾਲੋਂ ਵੱਧ ਇਹੀ ਏਰੀਆ ਪ੍ਰਫੁੱਲਤ ਹੁੰਦਾ। ਤੋ ਇਹ ਸਾਰੇ ਮਸਲੇ ਵਾਸਤੇ ਮੈਂ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਨਾਲ ਨਾਲ ਜੁੜੇ ਹੋਏ ਜ਼ਿਲ੍ਹੇ ਵਿੱਚ ਅਸੀਂ ਇੱਥੇ ਆਏ ਹਾਂ। ਆਪਣੇ ਮਹਾਨ ਸ਼ਹੀਦਾਂ ਨੂੰ ਹਮੇਸ਼ਾ ਅਸੀਂ ਯਾਦ ਵੀ ਕਰਨੇ, ਉਹਨਾਂ ਦੀਆਂ ਜਿਹੜੀਆਂ ਮਹਾਨ ਕੁਰਬਾਨੀਆਂ ਨੇ ਇਸ ਮਹਾਨ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ, ਉਹਦਾ ਉਸ ਸੂਬੇ ਨੂੰ ਤੇ ਉਹਨਾਂ ਲੋਕਾਂ ਨੂੰ ਵੀ ਐਡਵਾਂਟੇਜ ਆਣਾ ਚਾਹੀਦਾ ਜਿਨ੍ਹਾਂ ਲੋਕਾਂ ਨੇ ਸਾਰਿਆਂ ਨਾਲੋਂ ਵੱਧ ਕੁਰਬਾਨੀਆਂ ਦਿੱਤੀਆਂ ਦੇਸ਼ ਦੀ ਆਜ਼ਾਦੀ ਦੇ ਵਿੱਚ। ਵੇਖੋ, ਪੰਜਾਬੀਆਂ ਨੇ ਤੇ ਬੰਗਾਲੀਆਂ ਨੇ ਸਾਰਿਆਂ ਨਾਲੋਂ ਵੱਡਾ ਯੋਗਦਾਨ ਪਾਇਆ ਸੀ, ਬਟ ਅੱਜ ਪੰਜਾਬ ਨੂੰ ਹਰ ਪਾਸਿਓਂ ਆਰਥਿਕ ਤੌਰ ਤੇ ਮਾਰਿਆ ਜਾ ਰਿਹਾ। ਅਸੀਂ ਆਪਣੇ ਹੱਕ ਦੀ ਲੜਾਈ ਲੜ ਰਹੇ ਹਾਂ। ਆ ਵੀ ਇੱਕ anti people, anti Punjab, anti poor, ਇਹ ਜਿਹੜਾ ਮਨਰੇਗਾ ਵਾਲਾ ਬਦਲ ਕੇ ਜਿਹੜੀ ਨਵੀਂ ਇਹਨਾਂ ਸਕੀਮ ਲੈ ਕੇ ਆਂਦੀ, ਬੇਸਿਕਲੀ ਸਾਡਾ ਗਲਾ ਹੀ ਘੁੱਟਣ ਵਾਲੀ ਸਕੀਮ। ਜਦੋਂ ਸੱਠ ਚਾਲੀ ਦੀ ਤੁਸੀਂ ਰੇਸ਼ੋ ਹੀ ਕਰ ਲਈ ਤੇ ਪੰਜਾਬ ਕੋ ਤੇ ਪਤਾ ਆਪਣੇ। ਅੱਛਾ, ਇਹ ਸੈਂਟਰ ਡਰਿਵਨ ਹੋਏਗਾ। ਇਹਦੇ ਚ ਇੱਕ ਹੋਰ ਬੜੀ ਵੱਡੀ ਗੱਲ ਹੈ, ਅੱਗੇ ਤੁਹਾਡੀ ਪੰਚਾਇਤ ਫੈਸਲਾ ਕਰਦੀ ਸੀ ਕਿ ਪਿੰਡ 'ਚ ਕੰਮ ਕੀ ਕਰਨਾ, ਹੁਣ ਇਹਦੇ ਵਿੱਚ ਸੈਂਟਰ ਪ੍ਰਪੋਜ਼ ਕਰੇਗਾ ਕਿ ਕਿਹੜੀ ਸੈਂਟਰ ਦੀ ਸਕੀਮ ਲੈ ਕੇ ਆਵਾਂਗੇ, ਉਹਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਨਾਲ ਕੰਮ ਹੋਏਗਾ ਜੀ। ਉਹਦਾ ਮਤਲਬ ਕਿ ਅਸੀਂ ਜਿਹੜਾ ਬੁਨਿਆਦੀ ਹੱਕ ਹੈ, ਜਿਹੜਾ ਪੰਚਾਇਤੀ ਰਾਜ ਐਕਟ ਦੇ ਥੱਲੇ ਰਾਜੀਵ ਗਾਂਧੀ ਜੀ ਨੇ ਐਨਵਿਸੇਜ ਕੀਤਾ ਸੀ, more powers to the panchayat, ਉਹ ਵੀ ਤੁਸੀਂ ਹੱਕ ਖੋਹ ਲਿਆ। ਪੰਚਾਇਤ ਹੁਣ ਫੈਸਲੇ ਨਹੀਂ ਕਰ ਸਕਦੀ ਤੇ ਸੈਂਟਰ ਫੈਸਲਾ ਕਰੇਗੀ ਕਿ ਸੂਬੇ ਵਿੱਚ ਕਿਹੜੀ ਸਕੀਮ ਲਾਗੂ ਕਰਨੀ। ਤੋ ਇਸ ਗੱਲ ਕਾਰਨ ਅੱਜ ਜਿਹੜੀ ਇਹ ਵਿਸ਼ੇਸ਼ ਮੀਟਿੰਗ ਹੈ, ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਜ਼ਰੀਏ ਸਾਡਾ ਮੈਸੇਜ ਸਾਰੇ ਪੰਜਾਬ 'ਚ ਪਹੁੰਚੇ, ਵਿਸ਼ੇਸ਼ ਤੌਰ ਤੇ ਦੁਆਬੇ ਵਾਲੀ ਸਾਡੀ ਬੈਲਟ 'ਚ ਪਹੁੰਚੇ। ਤੇ ਅੱਗੇ ਮੇਰੀ ਅਪੀਲ ਸਾਰੇ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨਾਂ ਨੂੰ, ਬਲਾਕਾਂ ਦੇ ਪ੍ਰੈਜ਼ੀਡੈਂਟਸ ਨੂੰ ਹੈ, ਸਾਲ ਬਾਅਦ ਇਲੈਕਸ਼ਨਸ ਆਣੀਆਂ ਨੇ, ਅਸੀਂ ਇਹ ਹਰ ਪਿੰਡ 'ਚ ਜਾਈਏ, ਹੁਣੇ ਹੀ ਇਲੈਕਸ਼ਨਸ ਹੋ ਕੇ ਹਟੀਆਂ, ਤੇ ਅਸੀਂ ਉੱਥੇ ਜਾ ਕੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਦੇ ਸਕੀਏ।